ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ ਜੀ? ਮੈਂ ਲੱਗ ਗਈ ਆਪਣੇ ਕੰਮ ਤੇ। ਚਾਹ ਗਰਮ ਕਰਤੀ, ਸਬਜ਼ੀ ਗਰਮ ਕਰਤੀ, ਬਸ ਹੁਣ ਚਾਹ ਪੀ ਲੈਣੀ ਆ। ਫਿਰ ਮੈਂ ਕੱਪੜੇ ਧੋ ਦੇ, ਚਾਹ ਪੀ ਕੇ ਮਸ਼ੀਨ 'ਚ ਕੱਪੜੇ ਕੁੱਪੜੇ ਪਾ ਦੇ, ਉਹ ਬਾਅਦ ਦੀਦੀ ਨੇ ਕੱਢ ਦੇਣੇ ਆ ਨੇ, ਮੈਂ ਤਾਂ ਪਾਏ ਪਾਏ ਆ। ਫਿਰ ਮੈਂ ਰਸੋਈ 'ਚ ਆ ਕੇ ਭਾਂਡੇ ਭੁੰਡੇ ਮਾਂਜੇ ਆਪਣੇ, ਜਿਹੜੇ ਭਾਂਡੇ ਪਏ ਤੇ ਮਾਂਜਣੇ ਕੇ ਚਾਹ ਚੂਹ ਕੇ। ਰੋਟੀ ਤਾਂ ਆਪਾਂ ਨੇ ਬਣਾਈ ਨਹੀਂ ਤੀ ਵੀ ਰੋਟੀ ਬਾਅਦ 'ਚ ਬਣਾਉਂਗੀ, ਹੁਣ ਮੈਂ ਰੋਟੀ ਲੱਗ ਗਈ ਬਣਾਉਣ। ਬਸ ਹੁਣ ਰੋਟੀ ਰੂਟੀ ਬਣਾ ਕੇ ਮੈਂ ਚਲੀ ਜਾਣਾ ਕੰਮ ਤੇ, ਬਾਕੀ ਦਾ ਕੰਮ ਦੀਦੀ ਨੇ ਕਰ ਲੈਣਾ, ਜਿੱਦਾਂ ਕਿ ਝਾੜੂ ਪੋਚਾ ਰਹਿ ਜਾਗਾ ਜੋ ਵੀ, ਉਹ ਦੀਦੀ ਨੇ ਕਰ ਲੈਣਾ ਆ।
ਲਓ ਜੀ, ਮੈਂ ਝਾੜੂ ਮਾਰ ਲਿਆ। ਝਾੜੂ ਮਾਰਨ ਤੋਂ ਬਾਅਦ ਆਪਾਂ ਲਾਵਾਂਗੇ ਪੋਚਾ। ਪੋਚਾ ਲਾਉਣ ਲੱਗੀ ਜੀ ਮੈਂ ਅਬ। ਪੋਚਾ ਲਗਾ ਕੇ ਫਿਰ ਨਿਆਣਿਆਂ ਨੂੰ ਨਮਾਉਂਗੀ ਜੀ ਮੈਂ। ਨਿਆਣਿਆਂ ਨੂੰ ਨਮਾ ਦਿਆ। ਲਓ ਜੀ, ਇਹ ਨਿਆਣੇ ਨਹਾ ਕੇ ਆਪਣਾ ਬੈਠੇ ਨੇ ਸਕੂਲ ਦਾ ਛੁੱਟੀਆਂ ਦਾ ਕੰਮ ਕਰਨ ਲਈ। ਸਾਰੇ ਆਪਣਾ ਆਪਣਾ ਕੰਮ ਕਰ ਰਹੇ ਨੇ, ਆ ਦੇਖੋ। ਠੀਕ ਹੈ ਜੀ।